ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਉਜਲ ਕੇਹਾ ਚਿਲਕਨਾ, ਕੋਟਮ ਕਲੜੀ ਮਸ। ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿਥੈ ਲੇਖਾ ਮੰਗੀਐ ਤਿਥੈ ਖੜੇ ਦਿਸਨ। ਜਿਥੈ ਲੇਖਾ ਮੰਗੀਐ ਤਿਥੈ ਖੜੇ ਦਿਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ, ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ, ਸਰਵਰੇ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਵਾਲੀ ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਾਹਿਬਾਨ ਦੀ ਸਾਝੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਵਡਭਾਗੀ ਹਾਂ ਜੋ ਕਿ ਅੰਮ੍ਰਿਤ ਵੇਲੇ ਦੇ ਇਸ ਪਾਵਨ ਸਮੇਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਚਰਨ ਕਮਲਾਂ ਪਾਸ ਬੈਠ ਕਰਕੇ ਭਾਈ ਸਾਹਿਬ ਪਾਸੋਂ ਪਾਵਨ ਬਾਣੀ ਸ੍ਰੀ ਆਸਾ ਜੀ ਕੀ ਵਾਰ ਦੇ ਹਰ ਜਸ ਕੀਰਤਨ ਸਰਵਣ ਕਰ ਰਹੇ ਸਾਂ। ਸਤਿਗੁਰਾਂ ਨੇ ਕੁਝ ਕੁ ਸਮਾਂ ਸਾਨੂੰ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਬਖਸ਼ਿਸ਼ ਕੀਤਾ ਹੈ। ਆਓ ਇਸ ਪਾਵਨ ਸਮੇਂ ਨੂੰ ਸਫਲਿਆਂ ਕਰਦੇ ਹੋਏ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਹੋਏ ਗੁਰੂ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ ਜੀ। ਸਾਰੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਆਪ ਜੀ ਨੇ ਪਾਵਨ ਸ਼ਬਦ ਸਰਵਣ ਕੀਤਾ ਹੈ। ਉਜਲ ਕੇਹਾ ਚਿਲਕਨਾ ਘੋਟਮ ਕਲੜੀ ਮਸ।
ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਪੁਰਾਤਨ ਸਮਿਆਂ ਦੇ ਵਿੱਚ ਅੱਜ ਕੱਲ੍ਹ ਸਟੀਲ ਦੇ ਬਰਤਨ ਆ ਗਏ ਨੇ, ਪਿੱਤਲ ਦੇ ਭਾਂਡੇ ਆ ਗਏ ਨੇ। ਜਦੋਂ ਕਹਿ ਦੇ ਭਾਂਡੇ ਹੁੰਦੇ ਸਨ, ਉਹਨਾਂ ਨੂੰ ਜਦੋਂ ਮਾਂਜਿਆ ਕਰਦੇ ਸਨ ਤੇ ਉਹ ਚਾਂਦੀ ਵਾਂਗ ਚਮਕਣ ਲੱਗ ਜਾਂਦੇ ਸਨ। ਤੇ ਉਸ ਸਮੇਂ ਦੇ ਵਿੱਚ ਉੱਤੋਂ ਤਾਂ ਉਹਨਾਂ ਨੂੰ ਚਮਕਾ ਲਿਆ ਜਾਂਦਾ ਸੀ, ਬਾਹਰੋਂ ਤਾਂ ਚਾਂਦੀ ਵਾਂਗ ਚਮਕਦੇ ਸਨ, ਪਰ ਅੰਦਰੋਂ ਜਿਹੜੇ ਸੀ ਨਾ ਉਹਨਾਂ ਦੀ ਮੈਲ ਨਹੀਂ ਸੀ ਜਾਂਦੀ। ਭਾਵ ਕਿ ਅੰਦਰੋਂ ਉਹ ਬਰਤਨ ਜਿਹੜੇ ਸਨ ਪੂਰੀ ਤਰ੍ਹਾਂ ਸਾਫ਼ ਨਹੀਂ ਸੀ ਹੋ ਪਾਉਂਦੇ। ਕਹਿੰਦੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਵਾਲੀ, ਉਹ ਜਿਹੜੀ ਅੰਦਰ ਦੀ ਮੈਲ ਹੈ ਨਾ, ਉਹ ਸਿਹਾਈ ਜਿਹੜੀ ਆ, ਮਸ ਦਾ ਅਰਥ ਹੈ ਸਿਹਾਈ। ਉਜਲ ਕਹਿਆ, ਕਹਿ ਦਾ ਭਾਂਡਾ। ਸਤਿਗੁਰ ਕਹਿੰਦੇ ਆ, ਉਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ। ਜਿੰਨਾ ਮਰਜ਼ੀ ਉਹਨੂੰ ਧੋਂਦੇ ਰਹੀਏ ਉਹ ਅੰਦਰੋਂ ਸਾਫ਼ ਨਹੀਂ ਹੁੰਦਾ, ਬਾਹਰੋਂ ਚਮਕਦਾ ਹੈ। ਜੇ ਸੌ ਧੋਵਾਂ ਤਿਸ ਧੋਤਿਆਂ ਜੂਠ ਨਾ ਉਤਰੈ। ਜਿੰਨਾ ਮਰਜ਼ੀ ਉਹਨੂੰ ਧੋਂਦੇ ਰਹੀਏ ਉਹ ਜੂਠ ਨਹੀਂ ਉਤਰਦੀ। ਜਿੰਨੀ ਮਰਜ਼ੀ ਕੋਸ਼ਿਸ਼ ਕਰਦੇ ਰਹੀਏ ਉਹ ਉਹਦੇ ਅੰਦਰੋਂ ਮੈਲ ਨਹੀਂ ਜਾਂਦੀ। ਧੋਤਿਆਂ ਜੂਠ ਨਾ ਉਤਰੈ। ਤੇ ਕਹਿੰਦੇ ਕਿੰਨੇ ਵਾਰੀ, ਜੇ 100 ਧੋਵਾਂ ਤੇ 100 ਵਾਰੀ ਉਹਨੂੰ ਧੋ ਲਈਏ। ਇਸੇ ਤਰ੍ਹਾਂ ਹੀ ਇਸ ਇਤਿਹਾਸ ਦੇ ਵਿੱਚ ਜਦੋਂ ਅਸੀਂ ਝਾਤ ਮਾਰਦੇ ਹਾਂ, ਇਸ ਪਾਵਨ ਸ਼ਬਦ ਦਾ ਜਿਹੜਾ ਸੰਜੋਗ ਆ, ਇਹ ਭਾਈ ਸੱਜਣ ਜੀ ਜਾਂ ਕਹਿ ਲਈਏ ਕਿ ਪੁਰਾਤਨ ਸਮੇਂ 'ਚ ਸੱਜਣ ਠੱਗ ਜਿਹਨੂੰ ਕਿਹਾ ਜਾਂਦਾ, ਉਹਨਾਂ ਦੇ ਜੀਵਨ ਕਾਲ ਦੇ ਨਾਲ ਰਿਲੇਟਡ ਆ। ਭਾਈ ਸੱਜਣ ਦੀ ਜੋ ਇਹ ਵਿਚਾਰ ਆ, ਆਪ ਜੀ ਸੰਗਤਾਂ ਨਾਲ ਸਾਂਝੀ ਕਰਨ ਲੱਗਾ। ਦੇਖੋ ਜੀਵਨ ਆ ਸੰਸਾਰ ਦੇ ਵਿੱਚ, ਬਾਣੀ ਨੇ ਕਿਹਾ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਜਿਹੜਾ ਆਪ ਪੂਰਾ ਆ ਨਾ, ਉਹ ਦੂਸਰੇ ਨੂੰ ਵੀ ਪੂਰਾ ਕਰ ਸਕਦਾ ਹੈ। ਗੁਰੂ ਪੂਰਾ ਆ, ਗੁਰ ਪੂਰਾ ਆਰਾਧਿਆ, ਬਾਣੀ ਨੇ ਕਿਹਾ ਨਾ। ਜਦੋਂ ਪੂਰੇ ਗੁਰਾਂ ਦੀ ਸੰਗਤ 'ਚ ਕੋਈ ਵੀ ਮੈਲ ਧਾਰੀ ਇਨਸਾਨ ਵੀ ਜਾਵੇ ਤੇ ਉਹਦੇ ਪਾਪਾਂ ਦੀ ਮੈਲ ਨਿਕਲ ਜਾਂਦੀ ਹੈ, ਹਿਰਦਾ ਉਹਦਾ ਪਵਿੱਤਰ ਹੋ ਜਾਂਦਾ ਹੈ, ਹਿਰਦਾ ਬਿਲਕੁਲ ਸ਼ੁੱਧ ਹੋ ਜਾਂਦਾ ਆ। ਤੇ ਸਤਿਗੁਰੂ ਦੀਨ ਦਿਆਲ ਕਹਿੰਦੇ ਨੇ ਇਸੇ ਤਰ੍ਹਾਂ ਇੱਕ ਸਮਾਂ ਸੱਜਣ ਠੱਗ ਦੇ ਉੱਤੇ ਆਇਆ। ਤੁਲੰਬੇ ਪਿੰਡ ਦਾ ਰਹਿਣ ਵਾਲਾ ਸੱਜਣ ਠੱਗ ਜਿਸ ਨੇ ਪਿੰਡ ਦੇ ਵਿੱਚ ਆਪਣੀ ਬੜੀ ਵੱਡੀ ਇੱਕ ਹਵੇਲੀ ਬਣਾਈ ਹੋਈ ਸੀ। ਹਵੇਲੀ ਦੇ ਵਿੱਚ ਜਦੋਂ ਵੀ ਕੋਈ ਤੁਲੰਬੇ ਵਿੱਚ ਮੁਸਾਫਿਰ ਆਉਂਦਾ ਤੇ ਆਪ ਉਹਨੇ ਫਕੀਰਾਂ ਵਾਲਾ ਭੇਸ ਬਣਾਇਆ ਸੀ। ਲੋਕਾਂ ਨੂੰ ਐ ਸ਼ੱਕ ਪੈਂਦਾ ਸੀ ਕਿ ਸ਼ਾਇਦ ਇਹ ਜਿਹੜਾ ਸੱਜਣ ਆ ਬੜਾ ਵੱਡਾ ਫਕੀਰ ਆ ਤੇ ਸਾਡੀ ਮਦਦ ਕਰੂਗਾ। ਸੱਜਣ ਨੇ ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਲੋਕਾਂ ਨੂੰ ਉਲਝਾ ਲੈਣਾ ਕਰਨਾ, ਉਹਨਾਂ ਨੂੰ ਆਪਣੇ ਨਾਲ ਲੈ ਜਾਣਾ ਕਰਨਾ ਕਿ ਤੁਸੀਂ ਮੇਰੀ ਹਵੇਲੀ 'ਚ ਰਹੋ, ਉੱਥੇ ਜਾ ਕੇ ਆਰਾਮ ਫਰਮਾਓ, ਖਾਓ ਪੀਓ। ਹੁਣ ਜਿਹੜੇ ਥੱਕੇ ਮੁਸਾਫਿਰ ਆ ਉਹ ਹਮੇਸ਼ਾ ਹੀ ਧਰਮੀ ਬਾਣਾ ਵੇਖ ਕੇ ਭਰੋਸਾ ਕਰ ਜਾਂਦੇ ਸਨ। ਜਦੋਂ ਭਰੋਸਾ ਕਰ ਜਾਣਾ ਤੇ ਉਹਨਾਂ ਮੁਸਾਫਰਾਂ ਨੇ ਸੱਜਣ ਦੇ ਨਾਲ ਉਹਦੀ ਹਵੇਲੀ ਵੱਲ ਤੁਰ ਪੈਣਾ, ਘਰੇ ਚਲੇ ਜਾਣਾ। ਸੱਜਣ ਨੇ ਕੀ ਕਰਿਆ ਕਰਨਾ ਕਿ ਸ਼ਾਮ ਹੋਣੀ, ਸ਼ਾਮ ਨੂੰ ਜਦੋਂ ਮੁਸਾਫਰ ਬੈਠੇ ਹੁੰਦੇ ਸਨ ਤੇ ਉਹਨਾਂ ਨੂੰ ਭੋਜਨ ਲਿਆ ਕੇ ਦੇਣਾ ਤੇ ਭੋਜਨ ਦੇ ਵਿੱਚ ਨਸ਼ੀਲੇ ਪਦਾਰਥ ਪਾ ਦਿਆ ਕਰਦਾ ਸੀ। ਨਸ਼ੀਲੇ ਪਦਾਰਥ ਵਾਲਾ ਭੋਜਨ ਛਕ ਕੇ ਉਹ ਮੁਸਾਫਿਰ ਜਦੋਂ ਬੇਹੋਸ਼ ਹੋ ਜਾਂਦੇ ਸਨ ਤੇ ਉਹਨਾਂ ਦਾ ਸਾਰਾ ਸਾਜੋ ਸਮਾਨ ਲੁੱਟ ਲੈਂਦਾ ਤੇ ਉਹਨਾਂ ਨੂੰ ਕਤਲ ਕਰਕੇ ਆਪਣੇ ਖੂਹ ਦੇ ਵਿੱਚ ਜਿਹੜਾ ਹਵੇਲੀ ਦੇ ਵਿੱਚ ਐ ਸੀ ਉਹਦੇ ਵਿੱਚ ਉਹਦੀਆਂ ਲਾਸ਼ਾਂ ਨੂੰ ਸੁੱਟ ਦਿਆ ਕਰਦਾ ਸੀ। ਕਾਫੀ ਸਾਲ ਇਹ ਜਿਹੜਾ ਸਿਲਸਿਲਾ ਹੈ ਏਦਾਂ ਹੀ ਚੱਲਦਾ ਰਿਹਾ। ਅੱਜ ਸਮਾਂ ਆ ਗਿਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਜਦੋਂ ਤੁਲੰਬੇ ਪਿੰਡ ਦੇ ਵਿੱਚ ਪਹੁੰਚੇ, ਅੰਤਰਯਾਮੀ ਸਤਿਗੁਰੂ ਸਭ ਜਾਣਦੇ ਨੇ, ਘਟ ਘਟ ਦੀ ਜਾਣਦੇ ਨੇ। ਤੇ ਜਦੋਂ ਸਤਿਗੁਰੂ ਪਹੁੰਚੇ ਆ ਤੇ ਉਸੇ ਤਰ੍ਹਾਂ ਸੱਜਣ ਆਪਣਾ ਧਰਮੀ ਬਾਣਾ ਪਾ ਕੇ ਸਤਿਗੁਰਾਂ ਦੇ ਸਨਮੁਖ ਆ ਕੇ ਬੇਨਤੀਆਂ ਕਰਨ ਲੱਗਾ ਵੀ ਸਤਿਗੁਰੂ, ਤੁਸੀਂ ਸਾਡੇ ਘਰ ਜਾ ਕੇ ਆਰਾਮ ਫਰਮਾਓ, ਥੱਕੇ ਹੋਏ ਲੱਗ ਰਹੇ ਹੋ, ਬੜੀ ਦੂਰੋਂ ਆਏ ਲੱਗਦੇ ਹੋ। ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਰਿਹਾ। ਸਤਿਗੁਰੂ ਚਲੋ ਘਰ। ਘਰ ਲੈ ਕੇ ਆ ਗਿਆ। ਸਤਿਗੁਰਾਂ ਦੇ ਹੱਥ ਦੇ ਵਿੱਚ ਇੱਕ ਪੋਟਲੀ ਸੀ ਤੇ ਉਹਨੂੰ ਸ਼ੱਕ ਸੀ ਕਿ ਇਸ ਪੋਟਲੀ ਦੇ ਵਿੱਚ ਸ਼ਾਇਦ ਸੋਨੇ ਦੀਆਂ ਮੋਹਰਾਂ ਪਈਆਂ ਨੇ। ਸੱਜਣ ਨੂੰ ਇਸ ਗੱਲ ਦਾ ਸ਼ੱਕ ਸੀ। ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਰਦੇ ਹੋਏ ਸੱਜਣ ਦੇ ਨਾਲ ਉਹਦੀ ਹਵੇਲੀ ਵਿੱਚ ਆ ਗਏ। ਦੀਨ ਦਿਆਲ ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਪਹਿਲਾਂ ਹੀ ਕਹਿ ਦਿੱਤਾ ਵੀ ਭਾਈ ਮਰਦਾਨਿਆ, ਭੋਜਨ ਨਹੀਂ ਛਕਣਾ, ਇਸ ਘਰ ਦਾ ਆਪਾਂ ਭੋਜਨ ਨਹੀਂ ਛਕਣਾ। ਅੰਤਰਜਾਮੀ ਜਾਣਦੇ ਸਨ ਸਾਰੀ ਗੱਲ। ਸ਼ਾਮ ਦਾ ਸਮਾਂ ਹੋਇਆ, ਰਾਤਰੀ ਦਾ ਸਮਾਂ ਹੋਇਆ।
ਕਹਿੰਦੇ ਨੇ ਕਿ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਸੱਜਣ ਕਰਿਆ ਕਰਦਾ ਸੀ, ਭੋਜਨ ਤਿਆਰ ਕਰਕੇ ਲੈ ਕੇ ਆ ਗਿਆ। ਜਦੋਂ ਭੋਜਨ ਲੈ ਕੇ ਆਇਆ ਆ ਤੇ ਦੇਖਦਾ ਆ ਗੁਰੂ ਨਾਨਕ ਦੇਵ ਮਹਾਰਾਜ ਤੇ ਭਾਈ ਮਰਦਾਨਾ ਜੀ ਬੈਠੇ ਨੇ। ਉਹਨਾਂ ਨੂੰ ਕਹਿੰਦਾ ਆ ਕਿ ਭੋਜਨ ਛਕ ਲਓ। ਸਤਿਗੁਰ ਕਹਿੰਦੇ, ਨਹੀਂ ਭਾਈ, ਅਸੀਂ ਭੋਜਨ ਨਹੀਂ ਛਕਣਾ। ਭਾਈ ਮਰਦਾਨਾ ਜੀ ਨੂੰ ਕਿਹਾ, ਉਹ ਵੀ ਕਹਿੰਦੇ ਅਸੀਂ ਨਹੀਂ ਛਕਣਾ। ਬੜੀ ਵਾਰੀ ਕਿਹਾ, ਨਹੀਂ ਨਹੀਂ, ਭੋਜਨ ਛਕੋ, ਭੋਜਨ ਛਕੋ, ਤੁਸੀਂ ਸਾਡੇ ਮਹਿਮਾਨ, ਬੜਾ ਮਿੰਨਤਾਂ ਕੀਤੀਆਂ। ਪਰ ਸਤਿਗੁਰ ਕਹਿੰਦੇ, ਨਹੀਂ ਭਾਈ, ਭੋਜਨ ਅਸੀਂ ਨਹੀਂ ਛਕਣਾ, ਸਾਡੀ ਇੱਛਾ ਨਹੀਂ ਹੈ। ਤੇ ਜਦੋਂ ਉਹਦਾ ਇਹ ਭੋਜਨ ਵਾਲਾ ਮਨਸੂਬਾ ਕਾਮਯਾਬ ਨਾ ਹੋਇਆ ਤੇ ਉਹ ਦੂਸਰੇ ਕਮਰੇ 'ਚ ਜਾ ਕੇ ਬੈਠ ਗਿਆ, ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਵਾਲਾ ਕਮਰਾ ਸੀ। ਉੱਥੇ ਬੈਠਾ ਹੋਇਆ ਮਨ ਹੀ ਮਨ ਝੁਰਦਾ ਪਿਆ ਆ, ਮਨ ਹੀ ਮਨ ਦੁਖੀ ਹੁੰਦਾ ਪਿਆ ਆ ਵੀ ਹੁਣ ਉਸ ਪੋਟਲੀ ਨੂੰ ਮੈਂ ਕਿੱਦਾਂ ਲਵਾਂਗਾ, ਜਿੰਨੀ ਦੇਰ ਇਹ ਫਕੀਰ ਸੌਂਦਾ ਨਹੀਂ, ਇਹਨੂੰ ਮੈਂ ਨਿਬੇੜਦਾ ਨਹੀਂ ਹੈਗਾ, ਉਨੀ ਦੇਰ ਤੱਕ ਪੋਟਲੀ ਮੇਰੇ ਹੱਥ ਆ ਨਹੀਂ ਸਕਦੀ। ਸੋਚੀ ਜਾ ਰਿਹਾ, ਪਰੇਸ਼ਾਨ ਹੋਈ ਜਾ ਰਿਹਾ ਸੱਜਣ। ਤੇ ਦੂਸਰੇ ਪਾਸੇ ਦੀਨ ਦਿਆਲ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਰਾਤਰੀ ਦਾ ਸਮਾਂ ਹੋਇਆ, ਭਾਈ ਮਰਦਾਨੇ ਨੂੰ ਕਹਿ ਰਹੇ ਨੇ, ਕਹਿੰਦੇ ਮਰਦਾਨਿਆ ਰਬਾਬ ਵਜਾ, ਬਾਣੀ ਆਈ। ਭਾਈ ਮਰਦਾਨਾ ਜੀ ਨੇ ਉਸ ਸਮੇਂ ਰਬਾਬ ਦੀਆਂ ਤੰਦਾਂ ਨੂੰ ਛੇੜ ਦਿੱਤਾ ਤੇ ਖੁਦ ਪ੍ਰਤੱਖ ਪਰਮੇਸ਼ਰ ਨੇ ਨਾਲ ਹੀ ਨਾਲ ਆਪਣੀ ਬੜੀ ਹੀ ਸੁਰੀਲੀ ਆਵਾਜ਼ ਦੇ ਵਿੱਚ ਪਰਮੇਸ਼ਰ ਦੇ ਨਾਮ ਜਸ ਵਿੱਚ ਭਿੱਜ ਕੇ ਸ਼ਬਦ ਗਾਇਨ ਕਰਨਾ ਸ਼ੁਰੂ ਕਰ ਦਿੱਤਾ ਆ। ਕਹਿੰਦੇ ਉਜਲ ਕੈ ਚਿਲਕਨਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨ ਉਤਰੈ ਜੇ ਸੋ ਧੋਆ ਤਿਸ। ਸੱਜਣ ਸੇ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਸਤਿਗੁਰਾਂ ਨੇ ਸ਼ਬਦ ਉਚਾਰਿਆ। ਨਾਲ ਦੇ ਕਮਰੇ 'ਚ ਬੈਠਾ ਹੋਇਆ ਸੱਜਣ ਜਿਹੜਾ ਸੀ, ਉਹ ਇਹਨਾਂ ਸ਼ਬਦ ਨੂੰ ਬੜੇ ਧਿਆਨ ਨਾਲ ਸੁਣਦਾ ਪਿਆ ਸੀ ਵੀ ਫਕੀਰ ਸੌਣ ਨਹੀਂ ਰਿਹਾ ਹੈਗਾ ਤੇ ਉਹਦਾ ਮਨਸੂਬਾ ਨਹੀਂ ਸੀ ਕਾਮਯਾਬ ਹੋ ਰਿਹਾ। ਤੇ ਜਦੋਂ ਕਿਸੇ ਇਨਸਾਨ ਦਾ ਕੋਈ ਮਨਸੂਬਾ ਕਾਮਯਾਬ ਨਾ ਹੋਵੇ ਤੇ ਉਹਦੀ ਨੀਂਦ ਉੱਡ ਜਾਂਦੀ ਹੈ। ਇਸੇ ਤਰ੍ਹਾਂ ਅੱਜ ਸੱਜਣ ਦੀ ਜਿਹੜੀ ਨੀਂਦ ਆ ਉਹ ਉੱਡੀ ਪਈ ਸੀ ਤੇ ਉਹ ਬੈਠਾ ਬੈਠਾ ਸ਼ਬਦ ਸੁਣਨ ਲੱਗ ਪਿਆ। ਜਦੋਂ ਸਤਿਗੁਰਾਂ ਦੇ ਇਸ ਪਾਵਨ ਸ਼ਬਦ ਨੂੰ ਸੁਣਿਆ ਆ ਤੇ ਸੱਜਣ ਜਿਹੜਾ ਆ ਉਹ ਮਨ ਹੀ ਮਨ ਪਰੇਸ਼ਾਨ ਹੋਣਾ ਸ਼ੁਰੂ ਹੋ ਗਿਆ ਕਿ ਇਹ ਜੋ ਸ਼ਬਦ ਗਾਇਨ ਕੀਤਾ ਆ, ਇਹ ਸਾਰਾ ਸ਼ਬਦ ਤਾਂ ਮੇਰੀ ਜ਼ਿੰਦਗੀ ਦੇ ਉੱਤੇ ਢੁਕਦਾ ਆ।
ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਤ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਕਹਿੰਦੇ ਹੁਣ ਬਗਲੇ ਰਹਿੰਦੇ ਤੀਰਥ ਸਥਾਨਾਂ ਤੇ ਨੇ, ਹੈਗੇ ਚਿੱਟੇ ਨੇ ਬਿਲਕੁਲ, ਤੇ ਪਰ ਕਹਿੰਦੇ ਨੇ ਘੁੱਟ ਘੁੱਟ ਜੀਆਂ ਖਾਵਣੇ। ਮੱਛੀਆਂ ਨੂੰ ਕਿੱਦਾਂ ਆਪਣੀ ਚੁੰਝ ਨਾਲ ਫੜ ਕੇ ਇੱਕੋ ਵਾਰ ਹੀ ਗਲੇ 'ਚ ਲੰਘਾ ਕੇ ਅੰਦਰ ਸੱਟ ਲੈਂਦੇ ਨੇ। ਵਸਤਰ ਚਿੱਟੇ ਨੇ, ਪਰ ਕਦੀ ਹੰਸ ਨਹੀਂ ਨਾ ਬਣ ਸਕਦੇ। ਹਾਂ, ਉਹ ਗੱਲ ਵੱਖਰੀ ਏ ਕਿ ਜੋ ਤਿਸ ਭਾਵੈ ਨਾਨਕਾ ਸਾਈ ਭਲੀ ਕਾਰ। ਜੇ ਪਰਮੇਸ਼ਰ ਨੂੰ ਚੰਗਾ ਲੱਗੇ ਤੇ ਉਹੀ ਕਾਰਜ ਕਰਦਾ ਆ। ਜੇ ਅਕਾਲ ਪੁਰਖ ਨੂੰ ਚੰਗਾ ਲੱਗੇ ਤੇ ਉਹ ਬਗਲਿਆਂ ਨੂੰ ਵੀ ਫਿਰ ਹੰਸ ਬਣਾ ਦਿੰਦਾ ਹੈ। ਉਹ ਉਹਦੇ ਹੱਥ ਹੈ, ਉਹਦੀ ਕਰਾਮਾਤ, ਉਹਦੀ ਤਾਕਤ ਹੈ, ਸਮਰੱਥ ਹੈ ਪਰਮੇਸ਼ਰ। ਦੀਨ ਦਿਆਲ ਸਤਿਗੁਰੂ ਨੇ ਬਾਣੀ ਵਿੱਚ ਕਈ ਥਾਵਾਂ ਤੇ ਸਮਝਾਉਣਾ ਕੀਤਾ, ਜੇ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਜੇ ਪਰਮੇਸ਼ਰ ਨੂੰ ਚੰਗਾ ਲੱਗੇ ਤੇ ਕਾਂ ਤੋਂ ਹੰਸ ਵੀ ਬਣਾ ਦਿੰਦਾ ਹੈ, ਕੋਈ ਉਹਦੀ ਤਾਕਤ ਸਮਰੱਥਾ ਹੈਗੀ ਹੈ। ਪਰ ਸਤਿਗੁਰੂ ਕਹਿੰਦੇ ਨੇ ਹੁਣ ਜਿਹੜੇ ਬਗਲੇ ਨੇ ਉਹ ਹੰਸ ਨਹੀਂ ਨਾ ਬਣ ਸਕਦੇ ਹੈਗੇ, ਕਿਉਂਕਿ ਮਨ ਵਿੱਚ ਪਾਪ ਹੈ। ਜੇ ਮਨ ਦਾ ਪਾਪ ਨਹੀਂ ਖਤਮ ਹੋਏਗਾ ਤਾਂ ਫਿਰ ਕਿੱਦਾਂ ਬੰਦਾ ਹੰਸ ਬਣ ਸਕਦਾ ਹੈ? ਹੁਣ ਇਸੇ ਤਰ੍ਹਾਂ ਹੀ ਜਿਹੜਾ ਭਾਈ ਸੱਜਣ ਆ, ਉਹ ਮਨ ਹੀ ਮਨ ਝੁਰਦਾ ਪਿਆ, ਝੁਰਦਾ ਪਿਆ ਏ, ਪਰ ਸੱਜਣ ਨੇ ਜਦੋਂ ਇਹ ਸ਼ਬਦ ਸਰਵਣ ਕੀਤਾ, ਉਹਦਾ ਮਨ ਸ਼ਾਂਤ ਹੋ ਗਿਆ, ਮਨ 'ਚ ਸਥਿਰਤਾ ਆ ਗਈ। ਅੰਦਰੋਂ ਹਿਰਦਾ ਕਹਿ ਰਿਹਾ ਹੈ ਕਿ ਇਹ ਤਾਂ ਸਾਰੇ ਲੱਛਣ ਮੇਰੇ ਨੇ, ਧਰਮੀ ਬਾਣਾ ਮੈਂ ਪਾਇਆ ਹੋਇਆ, ਲੋਕਾਂ ਨੂੰ ਮੈਂ ਲੁੱਟਦਾ, ਲੋਕਾਂ ਦੇ ਕਤਲ ਮੈਂ ਕਰਦਾ, ਧਨ ਦੇ ਲਾਲਚ ਦੇ ਪਿੱਛੇ ਸਾਰਾ ਜਿਹੜਾ ਆਪਣਾ ਜੀਵਨ ਕਾਲ, ਜਿਵੇਂ ਆਪਾਂ 2 ਘੰਟੇ ਦੀ ਫਿਲਮ ਵੇਖਦੇ ਹਾਂ ਨਾ ਤੇ ਅੱਖਾਂ ਦੇ ਸਾਹਮਣੇ ਆ ਜਾਂਦੀ ਹੈ, ਉਸੇ ਤਰ੍ਹਾਂ ਨੂੰ ਆਪਣੇ ਜੀਵਨ ਅੱਖਾਂ ਦੇ ਸਾਹਮਣੇ ਦਿਖਾਈ ਦੇਣ ਲੱਗ ਪਿਆ, ਜਿਹੜਾ ਉਹਦਾ ਕਾਲਾ ਜੀਵਨ ਹੈ। ਸੱਜਣ ਦੇ ਮਨ ਦੀ ਬਿਰਤੀ ਨੂੰ ਸਮਝ ਆ ਗਈ ਕਿ ਇਹ ਫਕੀਰ ਕੋਈ ਆਮ ਫਕੀਰ ਨਹੀਂ ਹੈ, ਇਹ ਕੋਈ ਆਮ ਇਨਸਾਨ ਨਹੀਂ ਹੈ, ਇਹਨੂੰ ਮੇਰੇ ਹਿਰਦੇ ਦਾ ਪਤਾ ਆ, ਯਾਨੀ ਇਹਦੇ ਵਿੱਚ ਕੋਈ ਨਾ ਕੋਈ ਪਰਮੇਸ਼ਰ ਦੀ ਰਹਿਮਤ ਹੈਗੀ ਹੈ। ਸੱਜਣ ਆਪਣੇ ਕਮਰੇ ਵਿੱਚੋਂ ਫਟਾਫਟ ਉੱਠਿਆ, ਉੱਠ ਕੇ ਜਾ ਕੇ ਸਤਿਗੁਰ ਦੀਨ ਦਿਆਲ ਦੇ ਚਰਨਾਂ ਦੇ ਉੱਤੇ ਜਾ ਕੇ ਸਿਰ ਰੱਖ ਦਿੱਤਾ। ਸਤਿਗੁਰੂ ਬਖਸ਼ ਦਿਓ, ਹਮ ਪਾਪੀ ਵੱਡ ਗੁਨਹਗਾਰ, ਅਸੀਂ ਬੜੇ ਵੱਡੇ ਪਾਪੀ ਹਾਂ ਸੰਸਾਰ ਦੇ ਵਿੱਚ, ਪਰਮੇਸ਼ਰ ਸਾਨੂੰ ਬਖਸ਼ ਦਿਓ, ਹਰ ਕਿਰਪਾ ਕਰਕੇ ਰੱਖ ਲਿਓ, ਕਿਰਪਾ ਕਰਕੇ ਸਾਨੂੰ ਰੱਖ ਲੈ, ਮਿਹਰ ਕਰ ਦੇ। ਪਰਮੇਸ਼ਰ ਚਾਹੇ ਤਾਂ ਕਿਹਨੂੰ ਨਹੀਂ ਮਾਫ ਕਰ ਸਕਦਾ। ਅੱਜ ਦਾ ਸੱਜਣ ਵੀ ਆਪਣੀ ਮਾਫੀ ਮੰਗਣ ਵਾਸਤੇ ਗੁਰੂ ਚਰਨਾਂ ਵਿੱਚ ਜਾ ਕੇ ਡਿੱਗ ਗਿਆ।
ਤੇ ਸਤਿਗੁਰ ਦੀਨ ਦਿਆਲ ਤਾਂ ਵੈਸੇ ਹੀ ਕਰੁਣਾ ਦੇ ਘਰ ਨੇ, ਪ੍ਰੇਮਾ ਭਗਤੀ ਦੇ ਘਰ ਨੇ। ਸਤਿਗੁਰ ਨੇ ਭਾਈ ਸੱਜਣ ਨੂੰ ਕਿਹਾ, ਭਾਈ ਸੱਜਣਾ, ਨਾਮ ਤੇਰਾ ਬੜਾ ਸੋਹਣਾ ਆ, ਬੜਾ ਸੋਹਣਾ ਤੇ ਪਵਿੱਤਰ ਨਾਮ ਹੈ ਤੇਰਾ, ਪਰ ਤੇਰੇ ਕਾਰਜ ਉਹ ਵਾਲੇ ਨਹੀਂ ਹੈਗੇ। ਨਾਮ ਤੇਰਾ ਸੱਜਣ ਆ, ਪਰ ਸੱਜਣਾ ਵਾਲੇ ਕਾਰਜ ਨਹੀਂ ਤੇਰੇ ਹੈਗੇ। ਜਿਵੇਂ ਦਾ ਤੇਰਾ ਨਾਮ ਸੱਜਣ ਆ ਨਾ, ਸੱਜਣ ਵਾਲੇ ਕਾਰਜ ਵੀ ਕਰਿਆ ਕਰ। ਸੱਜਣ ਦਾ ਕਾਰਜ ਕੀ ਹੁੰਦਾ ਹੈ? ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਕਹਿੰਦੇ ਅਸਲ ਸੱਜਣ ਸੱਜਣਾ ਉਹ ਹੁੰਦਾ ਆ ਜਿਹੜਾ ਦੁੱਖ ਦੇ ਵਿੱਚ ਤੇ ਸੁੱਖ ਦੇ ਵਿੱਚ ਸਭ ਤੋਂ ਪਹਿਲਾਂ ਤੇਰੇ ਨਾਲ ਆ ਕੇ ਖਲੋ ਜਾਵੇ। ਜਿੱਥੇ ਪਰਮੇਸ਼ਰ ਲੇਖਾ ਮੰਗੇ ਤੇਰੇ ਨਾਲ ਹੋਵੇ ਵੀ ਹਾਂ ਵੀ ਇਹ ਬੰਦਾ ਮੇਰੇ ਨਾਲ ਖਲੋਤਾ ਸੀ, ਮੈਂ ਇਹਦੇ ਨਾਲ ਰਲ ਕੇ ਇਹ ਕੰਮ ਕੀਤਾ ਆ ਜਾਂ ਇਹ ਕਾਰਜ ਮੈਂ ਕੀਤਾ, ਅਸੀਂ ਦੋਵਾਂ ਨੇ ਕੀਤੇ ਆ, ਉਹ ਉਹਨੂੰ ਕਹਿੰਦੇ ਆ ਸੱਜਣ ਅਸਲੀ। ਜਿੱਥੇ ਕੋਈ ਦੁੱਖ ਸੁੱਖ ਦਾ ਸਮਾਂ ਆਵੇ ਤੇਰੇ ਨਾਲ ਖੜਾ ਹੋਵੇ। ਤੇ ਅਸਲੀ ਸੱਜਣ ਉਹ ਹੀ ਆ ਜਿਹੜਾ ਹਰੇਕ ਦੀ ਮਦਦ ਕਰਨਾ ਜਾਣਦਾ। ਸੱਜਣਾ, ਹੁਣ ਅੱਜ ਤੋਂ ਬਾਅਦ ਸੱਜਣਾ ਵਾਲੇ ਕੰਮ ਕਰਿਆ ਕਰ। ਸਤਿਗੁਰ ਕੀ ਕਰਾਂ ਕਰਾਂ? ਅੰਮ੍ਰਿਤ ਵੇਲੇ ਉੱਠਿਆ ਕਰ, ਨਹਾਇਆ ਕਰ, ਇਸ਼ਨਾਨ ਕਰਿਆ ਕਰ, ਬਾਣੀ ਪੜ੍ਹਿਆ ਕਰ, ਮੂਲ ਮੰਤਰ ਦਾ ਜਾਪ ਕਰਿਆ ਕਰ, ਝੂਠ ਨਿੰਦਿਆ ਫਰੇਬ ਤੋਂ ਦੂਰ ਹੋ ਜਾ। ਤੇ ਅੱਜ ਤੋਂ ਬਾਅਦ ਕਿਸੇ ਗਰੀਬ ਦੇ ਨਾਲ ਵਧੀਕੀ ਨਹੀਂ ਕਰਨੀ ਹੈਗੀ। ਇਮਾਨਦਾਰੀ ਦੇ ਨਾਲ ਧਨ ਕਮਾ ਕੇ ਭਾਵੇਂ ਥੋੜ੍ਹੇ 'ਚ ਗੁਜ਼ਾਰਾ ਕਰੀਂ, ਪਰ ਗੁਜ਼ਾਰਾ ਜਿਹੜਾ ਆ ਉਹ ਇਮਾਨਦਾਰੀ ਦੇ ਧਨ ਦੇ ਨਾਲ ਕਰਨਾ। ਸੱਜਣਾ, ਇਹ ਕਾਰਜ ਸ਼ੁਰੂ ਕਰ ਦੇ। ਸੱਚ ਜਾਣਿਓ, ਜਦੋਂ ਖੁਦ ਪਰਮੇਸ਼ਰ ਰੂਪ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੱਜਣ ਨੂੰ ਸਮਝਾਇਆ ਤੇ ਸੱਜਣ ਦੇ ਜੀਵਨ ਵਿੱਚ ਤਬਦੀਲੀ ਆ ਗਈ। ਜਿਸ ਨੂੰ ਦੁਨੀਆ ਸੱਜਣ ਠੱਗ ਕਹਿੰਦੀ ਸੀ, ਹੁਣ ਵਾਕਈ ਉਹ ਸੱਜਣ ਸੱਜਣਾ ਵਾਲੇ ਕੰਮ ਕਰਨ ਲੱਗ ਪਿਆ। ਹੁਣ ਉਹ ਕਿਸੇ ਨੂੰ ਕਤਲ ਨਹੀਂ ਕਰਦਾ, ਹੁਣ ਲੋਕਾਂ ਨੂੰ ਸਤਿਕਾਰ ਨਾਲ ਘਰੇ ਲੈ ਕੇ ਆਉਂਦਾ, ਭੋਜਨ ਛਕਾਉਂਦਾ ਆ ਤੇ ਅਗਲੇ ਦਿਨ ਬੜੇ ਪਿਆਰ ਦੇ ਨਾਲ ਆਪਣੀ ਹਵੇਲੀ ਤੋਂ ਰਵਾਨਾ ਕਰ ਦਿੰਦਾ ਆ। ਤਾਂ ਉਮਰ ਉਸ ਸੱਜਣ ਨੇ ਅਜਿਹੇ ਹੀ ਬਾਅਦ ਵਿੱਚ ਕਾਰਜ ਕੀਤੇ, ਬਾਣੀ ਪੜ੍ਹਦਾ ਰਿਹਾ, ਨਾਮ ਜਪਦਾ ਰਿਹਾ, ਇਸ਼ਨਾਨ ਕਰਦਾ ਰਿਹਾ। ਜਿਹੜੇ ਕਾਰਜਾਂ ਤੋਂ ਸਤਿਗੁਰ ਨੇ ਵਰਜਿਤ ਕੀਤਾ ਕਦੇ ਨਹੀਂ ਕੀਤੇ, ਜਿਹੜੇ ਕਾਰਜ ਕਰਨ ਨੂੰ ਕਿਹਾ ਉਹ ਤਮਾਮ ਉਮਰ ਫਿਰ ਸੱਜਣ ਨੇ ਜਿਹੜੇ ਕਾਰਜ ਕੀਤੇ ਤੇ ਫਿਰ ਉਹ ਸੱਜਣ ਠੱਗ ਤੋਂ ਭਾਈ ਸੱਜਣ ਦੇ ਰੁਤਬੇ ਤੱਕ ਪਹੁੰਚ ਗਿਆ। ਇਹੀ ਸਾਡੇ ਗੁਰੂ ਦੀ ਕਰਾਮਾਤ ਹੈ। ਗੁਰੂ ਨੂੰ ਇਸੇ ਕਰਕੇ ਪਾਰਸ ਪੱਥਰ ਕਿਹਾ ਜਾਂਦਾ ਆ, ਜਿਸ ਨੂੰ ਛੂਹ ਦਿੰਦਾ ਆ ਉਸ ਨੂੰ ਸੋਨਾ ਬਣਾ ਕੇ ਰੱਖ ਦਿੰਦਾ ਆ।
ਗੁਰੂ ਅਜਿਹੀ ਤਾਕਤ ਅਜ਼ਮਤ ਦਾ ਮਾਲਕ ਆ। ਗੁਰੂ ਪਰਮੇਸ਼ਰ ਦਾ ਉਹ ਸਰੂਪ ਆ ਜਿਹੜਾ ਸੰਸਾਰ ਵਿੱਚ ਸਾਨੂੰ ਉਪਦੇਸ਼ ਦੇ ਕੇ ਸਮਝਾਉਂਦਾ ਆ। ਗੁਰੂ ਸਾਨੂੰ ਚੰਗੇ ਰਸਤੇ ਤੇ ਲੈ ਕੇ ਆਉਂਦਾ ਆ। ਗੁਰੂ ਪਰਮੇਸ਼ਰ ਏਕੋ ਜਾਣ, ਗੁਰੂ ਤੇ ਪਰਮੇਸ਼ਰ 'ਚ ਕੋਈ ਅੰਤਰ ਜਾਂ ਫਰਕ ਨਹੀਂ ਹੈ। ਸੋ ਇਸੇ ਤਰ੍ਹਾਂ ਜਿੰਨਾ ਕੁ ਵੀ ਸਮਾਂ ਸੰਸਾਰ ਵਿੱਚ ਸਾਨੂੰ ਵੀ ਬਖਸ਼ਿਸ਼ ਹੋਇਆ ਹੈ, ਅਸੀਂ ਵੀ ਗੁਰੂ ਪਾਤਸ਼ਾਹ ਦੇ ਹੁਕਮਾਂ ਦੇ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ। ਸਦਾ ਹੀ ਸੱਜਣਾ ਵਾਲੇ ਕਾਰਜ ਕਰਨੇ ਨੇ, ਤਾਂ ਹੀ ਹੋ ਸਕਣਗੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਿਚਾਰਾਂ ਕਰਦੇ ਹੋਈਆਂ ਬੇਅੰਤ ਬੇਅੰਤ ਪ੍ਰਕਾਰ ਦੀ ਭੁੱਲਾਂ ਗਲਤੀ ਨੇ ਸਤਿਗੁਰੂ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।